ਵਾਹ। ਸ਼ਾਹੀ ਪਨੀਰੀ ਚੱਲੂਗਾ।
ਅੱਜ।
ਤੇ ਚੱਲੂਗਾ ਵੀ ਗਰੰਟੀ ਵਾਲਾ।
ਅੱਛਾ।
ਆਹੋ।
ਦੂਜਾ ਕੰਮ ਨਹੀਂ ਕਰਨਾ?
ਦੂਜਾ ਕੰਮ ਨਹੀਂ ਕਰਨਾ।
ਅੱਛਾ।
ਅੱਜ ਤੱਕ ਦੱਸ ਦੇ ਵੀ ਕੋਈ ਮੇਰਾ ਉਲਾਂਭਾ ਆਇਆ ਹੋਵੇ।
ਨਾ ਜੀ ਨਾ, ਗਲਤ ਨਹੀਂ ਤੁਹਾਡਾ।
ਜਿਹੜਾ ਦੱਸੂ ਸੱਚਾਈ ਦੱਸੂ।
ਸਹੀ ਗੱਲ।
ਸੱਚਾਈ ਦਾ ਅਗਲਾ ਮੁੱਲ ਪਾਵੇ ਜੇ ਨਾ ਪਾਵੇ, ਉਵੇਂ ਸੱਚਾਈ ਦਾ ਮੁੱਲ ਨਹੀਂ ਪੈਂਦਾ।
ਹਾਂ।
ਸੰਧੂ ਸਾਹਿਬ, ਝੂਠ ਜ਼ਿਆਦਾ ਮਸ਼ਹੂਰ ਆ।
ਬਿਲਕੁਲ।
ਪਰ ਸੱਚਾਈ ਦਾ ਮੁੱਲ ਨਹੀਂ ਪੈਂਦਾ, ਪਰ ਲੈਂਦੇ ਤੋਹਫੇ ਹੀ ਆ, ਅਗਲਾ ਰੁਪਈਏ ਲਾਵੇ।
ਹਾਂ।
ਮੁੱਲ ਮੇਰਾ ਹੋਊਗਾ। ਹਾਂ। ਗਰੰਟੀ ਮੇਰੀ ਹੋਊਗੀ, ਪੈਸੇ ਅਗਲੇ ਦੇ ਹੋਣਗੇ।
ਪੈਸੇ ਹੋਣਗੇ। ਹਾਂ। ਚੀਜ਼ ਚੰਗੀ ਦੇਣੀ ਨਾ।
ਚੀਜ਼ ਚੰਗੀ ਦਊਂ।
ਵਹਿੜਾਂ ਤੋਹਫੇ ਦੇਣੇ ਆ।
ਵਹਿੜਾਂ ਤੋਹਫੇ ਦੇਣੇ ਆ, ਚਾਰ ਦੰਦ ਆ ਦੋਵੇਂ ਵੱਛੀਆਂ।
ਬਿਲਕੁਲ, ਵਿਖਾਉਣੇ ਆ। ਇੱਕ ਵਾਰ ਐਡਰੈਸ ਨੋਟ ਕਰਾ ਦਈਏ ਭੈਣ ਭਰਾਵਾਂ ਨੂੰ।
ਪਿੰਡ ਆਪਣਾ ਬੈਂਕਾ।
ਹਾਂ।
ਜ਼ਿਲ੍ਹਾ ਆਪਣਾ ਤਰਨਤਾਰਨ, ਤਹਿਸੀਲ ਪੱਟੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈ 98156, ਹਾਂ, 21909।
ਠੀਕ ਹੈ ਜੀ।
ਹਾਂਜੀ।
ਤੇ ਇਹ ਤੋਂ ਕਰੀਏ ਹੀਰੇ ਤੋਂ।
ਹੀਰੇ ਤੋਂ ਕਰ ਲਓ।
ਹੀਰਾ ਹੀ ਆ ਨਾ ਵਾਕਿਆ ਯਾਰ,
ਬਹੁਤ ਜ਼ਿਆਦਾ ਹੀਰਾ ਬਰੀਡ ਵਾਲਾ।
ਮਗਰ ਵੀ ਵੱਛੀ ਆ।
ਮਗਰ ਵੀ ਵੱਛੀ ਆ ਵੀ ਸੀਮਨ, ਚੰਗੇ ਸੀਮਨ ਦੀ ਆ, ਮੈਨੂੰ ਨਾਂ ਜਿਹਾ ਨਹੀਂ ਆਉਂਦਾ, ਮੈਂ ਐਡਾ ਪੜ੍ਹਿਆ ਪੁੜ੍ਹਿਆ ਨਹੀਂ ਆ।
ਅੱਛਾ।
ਆ ਬਰਾਊਨ ਕੇ ਕਿਹੜਾ ਕੋਈ ਚੰਗਾ ਸੀਮਨ ਦੀ ਆ ਤੇ ਚੰਗੇ ਸੀਮਨ ਦੀ ਮਗਰ ਵੱਛੀ ਆ।
ਅੱਛਾ।
ਆਹੋ, ਕੱਲ੍ਹ ਸੂਈ ਆ।
ਵਾਹ।
ਰਾਤੀਂ ਸੂਈ ਆ। ਬੌਲੀ ਇਹਦੀ ਜੇਰ ਜੂਰ ਬਣੀ ਆ, ਪਾਈ ਜਿਹੜੀ ਉਹਦੀ ਆਪਾਂ ਵੀਡੀਓ ਬਣਾਈ ਆ।
ਬਰੂਡ ਦੀ।
ਆ ਬਰੂਡ ਦੀ, ਹਾਂ, ਹਾਂ।
ਬਰੂਡ ਦੀ।
ਬਰੂਡ ਦੀ।
ਹਾਂ, ਬਰੂਡ ਦੀ ਆਪ ਆ, ਬਰੂਡ ਦੀ ਸ਼ਾਇਦ ਮਗਰ ਵੱਛੀ, ਕਿਉਂਕਿ ਸੇਮ ਟੂ ਹੀ ਆ।
ਆ ਸੇਮ ਟੂ ਹੀ ਸੇਮ।
ਹਾਂ।
ਤੇ ਬਹੁਤ
ਕਿਉਂਕਿ ਸਾਹਣ ਵੱਖੋ ਵੱਖਰੀ ਹੁੰਦੇ ਆ, ਬਰੂਡ ਵੀ ਹੈਗਾ ਏ।
ਵੱਛੀ ਪਹਿਲੇ ਸੂਆ ਹੀ ਨਾ ਤੇ ਦੁੱਧ ਕੋਈ 18-20 ਲੀਟਰ ਭਰਾ ਜੂਗੀ।
ਵਾਹ।
ਹਾਂ।
20 ਕੀ ਆਂਦਾ ਬਾਈ, ਬੜੇ ਆਰਾਮ ਨਾਲ। ਜੇ ਇਹਨੇ ਨਾ ਭਰਾਇਆ ਨਾ ਨਸਲ ਨੇ, ਤੇ ਭਰਾਉਣਾ ਕਿਹਨੇ ਆ?
ਹਾਂਜੀ।
ਲਿਆ ਤੋਰੋ।
ਮੂੰਹੋਂ ਸ਼ਾਹ ਜੀ, ਚਾਰ ਦੰਦ ਮੂੰਹੋਂ।
ਨਸਲਾਂ ਬੜੀਆਂ ਬੜੀਆਂ ਜੀ। ਅੱਛਾ, ਓਕੇ। ਲਓ ਸੱਜਣੋ, ਤੋਹਫਾ ਹੀ ਆ। ਚੀਜ਼ ਦੇਖੋ, ਪਹਿਲਣ ਵੱਛੀ, ਪੀਸ ਤੁਹਾਡੇ ਲਈ ਕੋਕਾ ਹੀ ਆ। ਲਓ ਜੀ, ਜੇ ਇਹੋ ਜਿਹੀਆਂ ਵੱਛੀਆਂ ਨਹੀਂ ਰੱਖਣੀਆਂ ਫਾਰਮਾਂ 'ਚ, ਤੇ ਫਿਰ ਮਾਲ ਕਿਹੋ ਜਿਹਾ ਚਾਹੀਦਾ ਹੈ?
ਇਹ ਸ਼ੈੱਡ ਵਾਲੇ ਨੂੰ ਜਿਹਨੂੰ ਪਰਖਿਆ।
ਬਿਲਕੁਲ।
ਜਿਹਨੂੰ ਪਰਖਿਆ ਨਾ ਕੋਈ ਸ਼ੈੱਡਾਂ ਵਾਲਾ, ਜਿਹੜਾ ਕੋਈ ਬਰੀਡ ਤਿਆਰ ਕਰਦਾ, ਉਹਨੇ ਵੱਛੀ ਖੜਨੀ ਆ।
ਉਹਨੇ ਬਿਲਕੁਲ।
ਹਾਰੀ ਸਾਰੀ ਨਹੀਂ ਵੱਛੀ, ਅਨਪੜ੍ਹ ਨੇ, ਮੇਰੇ ਵਰਗੇ ਨੇ ਨਹੀਂ ਖੜਨੀ।
ਵਾਕਈ ਥਣ ਬੜਾ ਸੋਹਣਾ ਲੱਗਾ।
ਬਹੁਤ ਜ਼ਿਆਦਾ ਗੋਲ ਚਵਾਈ ਇੱਕ ਨੰਬਰ।
ਬੌਲਾ ਕਿੰਨਾ ਸਟਾਰਟਿੰਗ ਆ?
ਬੌਲਾ ਸੰਧੂ ਸਾਹਿਬ, ਝੂਠ ਮਾਰਨਾ ਨਹੀਂਗਾ, ਠੀਕ ਹੈ ਕਿ ਨਹੀਂ?
ਬਿਲਕੁਲ।
ਆਪਾਂ ਮਹਾਰਾਜ ਨੂੰ ਮੰਨਦੇ ਆ, ਬਾਪੂ ਨੂੰ।
ਹਾਂ।
ਆਪਾਂ ਚੋਏ 2, 2.5, 3 ਕਿਲੋ ਹੀ ਸਵੇਰੇ।
ਆ ਦਿਨੇ ਇੰਨਾ ਕੁ ਚੋਣਾ ਜੇ?
2 ਕੁ ਕਿਲੋ ਰਾਤ ਚੋਏ ਹੀ, ਜੇਰ ਪਾਉਣ ਤੋਂ ਪਹਿਲਾਂ ਜੋ ਸੂਈ ਆ।
ਹਾਂ।
ਤੇ ਦਿਨੇ ਵੀ 2 ਕੁ ਕਿਲੋ 2.5 ਚੋਇਆ ਹੋਊਗਾ।
ਦੁੱਧ 20 ਕਿਲੋ ਜ਼ਿਆਦਾ।
20 ਕਿਲੋ ਵੱਛੀ ਦੁੱਧ ਬਣਾ ਜੂ, 18 ਮੰਨ ਕੇ ਅਗਲਾ ਲੈ ਲੇ।
ਹਾਂ, ਨਹੀਂ।
17 ਮੰਨ ਕੇ, 15 ਮੰਨ ਕੇ ਹੀ ਲੈ ਲੇ।
ਵਾਹ।
ਹਾਂ, ਮੈਂ
ਨਹੀਂ, 20 ਇਹਨੇ ਬਾਈ ਬਾਈ ਪਾ ਦੇਣਾ ਹੈ।
ਆਹੋ।
20 ਕਿਲੋ ਇਹਨੂੰ ਕੀ ਆਂਦਾ ਯਾਰ ਦੁੱਧ, ਵਹਿੜ ਚੰਗੀ ਨਸਲ ਕੁਆਲਿਟੀ ਆ।
ਇੱਥੇ ਆ ਜਾ।
ਨਸਲਾਂ ਨੇ ਦੁੱਧ ਦੇਣਾ ਹੁੰਦਾ ਏ।
ਨਸਲਾਂ ਬਰੀਡਾਂ ਨੇ ਦੁੱਧ ਕੱਢਣਾ।
ਹਾਂ, ਇਹ ਥੋੜਾ ਕਿ ਏਦਾਂ ਹਾਰੀ ਸਾਰੀ ਨੇ ਦੁੱਧ।
ਕੱਦ ਐਡਾ ਵੱਡਾ ਨਹੀਂ ਆ, ਐਡਾ ਛੋਟਾ ਨਹੀਂ ਆ।
ਹਾਂ।
ਅਜੇ ਕੱਦ ਇਹਨੇ ਕਰਨਾ ਹੋਰ।
ਕਰ ਜਾਣਾ।
ਹਾਂ, ਅਜੇ ਚਾਰ ਦੰਦ ਵੱਛੀ ਆ।
ਤੇ ਰੇਟ?
ਰੇਟ ਸ਼ਾਹ ਜੀ ਮੁੱਲ ਕਰਦੇ ਆਪਾਂ 90,000 ਤੇ ਦੇਣੀ ਆਪਾਂ 85,000 ਦੀ।
ਠੀਕ ਆ। 85 ਦੀ।
ਹਾਂ।
ਹੋਰ ਕਰ ਦਈਏ 2000।
ਨਹੀਂ, ਦੋ ਨਹੀਂ, ਹਜ਼ਾਰ ਛੋਟ ਕਰੂੰ।
84।
84 ਦੀ।
ਅੱਛਾ, ਹਜ਼ਾਰ ਹੀ ਕਰਨੀ ਹੈ, ਦੋ ਨਹੀਂ?
ਹਾਂ, ਹਜ਼ਾਰ ਹੀ ਕਰਨੀ, ਦੋ ਨਹੀਂ।
ਠੀਕ ਆ, 84। ਤੇ ਦੂਜੇ ਨੰਬਰ ਤੇ ਆ ਗਈ ਡੱਬੀ, ਹਨਾ?
ਦੂਜੇ ਨੰਬਰ ਤੇ ਵੀ ਪਹਿਲਣ ਵੱਛੀ, ਪਹਿਲਾ ਸੂਆ, ਬੱਚਾ ਉਹ ਬੱਚਾ ਇੱਥੇ ਲੈ ਆਉਣਾ ਮੈਂ, ਲੈ ਆਵਾਂ।
ਅੱਛਾ, ਬੱਚਾ। ਲੈ ਆਓ, ਕੋਈ ਨਹੀਂ, ਰਹਿਣ ਦੋ, ਉੱਥੇ ਦਿਖਾ ਦਿੰਦੇ ਆ।
ਆਹੋ, ਉਹ ਬੱਚਾ ਇਹਦੇ ਮਗਰ ਹੀ।
ਲੈ ਆਓ ਬਾਹਰ। ਤੇ ਦੁੱਧ ਕਿੰਨਾ ਹੈ?
ਦੁੱਧ ਇਹਦੇ ਕੋਲ ਹੋਊਗਾ ਕੋਈ 15 ਤੋਂ 16, ਅਗਲਾ 14 ਕਿਲੋ ਦੀ ਮੇਰੇ ਤੋਂ ਗਰੰਟੀ ਲਵੇ,
ਅੱਛਾ, ਲੈ ਆਓ ਬਾਹਰ।
ਭਾਵੇਂ ਤੁਹਾਨੂੰ ਹੱਥ ਨਾ ਲਾਵੇ।
ਕੱਦ ਵੱਡਾ ਹਨਾ?
ਫੁੱਲ ਕੱਦ ਵਜਨ ਵਾਲੀ,
ਲੋ ਸੱਜਣੋ, ਆਜ ਬੱਚਾ ਹਨਾ। ਆਜ ਵੈੜ, ਫੇਸ ਕੁਆਲਿਟੀ ਬੋਦੀ ਵਾਲੀ ਵੈੜ ਜੀ। ਥਣ ਥੁਣ ਮੁੱਠੀ ਤੋਂ ਬਾਹਰ ਆਊਗਾ।
ਬਹੁਤ ਜ਼ਿਆਦਾ ਚਵਾਈ ਵਧੀਆ ਲੱਗੀ ਸੰਧੂ ਸਾਹਿਬ।
ਬਿਲਕੁਲ
ਆਹ ਚਵਾਈ ਚੂਈ ਇੱਕ ਨੰਬਰ ਦੀ,
ਬਿਲਕੁਲ ਜੀ, ਬਿਲਕੁਲ।
ਪਹਿਲਾ ਸੂਆ, ਚਾਰ ਦੰਦ ਵੱਛੀ ਹੈ ਵੀ।
ਪਹਿਲਾ ਸੂਆ, ਚਾਰ ਦੰਦ ਹੀ ਹੈ ਹਨਾ।
ਆਹ
ਠੀਕ ਆ। ਤੇ ਰੇਟ ਇਹਦਾ?
ਚੋਣ ਚਾਣ ਇੱਕ ਨੰਬਰ ਹੋਊਗੀ, ਕੋਈ ਭੂਰ ਛੱਟਾ, ਚਵਾਈ ਇੱਕ ਗਾਡਰ ਪੂਰੀ।
ਠੀਕ। ਅੱਛਾ,
ਹਾਂ, ਇਹ ਨਹੀਂ ਕੋਈ ਮਾੜੀ ਮੋੜ ਹੋਊਗੀ ਚਵਾਈ।
ਤੇ ਰੇਟ ਕਿੰਨਾ ਰਹੇਗਾ?
ਰੇਟ ਇਹਦਾ ਕਰਦੇ ਆਪਾਂ 72,000 ਮੁੱਲ ਤੇ ਦਵਾਂਗੇ ਦੋ ਘੱਟ 60 70 ਦੀ, 68,000 ਦੀ, ਉਹਦੇ 1000 ਹੋਰ ਛੋਟ ਕਰ ਦਾਂਗੇ।
72,000। 68 ਦੀ। ਤੇ ਉਹ ਚੋਂ? ਅੱਛਾ, 67 ਦੀ।
ਹਾਂ, 67 ਦੀ,
1000 ਹੋਰ ਡਾਲੇ।
ਚਲੋ 66 ਦੀ ਹੋ ਗਈ।
ਹਾਂ, ਤੇ
ਹਾਂ, 66 ਦੀ ਹੋ ਗਈ। ਕੋਈ ਮੰਨ ਲੇ ਬੱਚਾ 20 ਦਿਨਾਂ ਦਾ, ਕੋਈ ਮੰਨ ਲੇ 5 ਦਿਨਾਂ ਦਾ, ਉਵੇਂ ਹੈਗਾ ਕੁੜੀ ਆ ਵੈਆ ਵੀ ਬਰੀਡ ਦਾ ਪਤਾ ਨਹੀਂ ਕਿਹੜਾ ਕੋਈ ਤਗੜਾ ਹੀ ਟੀਕਾ ਇਹਦਾ ਵੀ।
ਹਾਂ, ਇਹ ਬਾਈ ਬਣ ਜਾਂਦੇ ਮਿੰਟੋ ਮਿੰਟੀ।
ਤੇ ਦੁੱਧ ਦੱਧ ਬੜਾ ਉਹਨੇ ਛੱਡਿਆ ਤੇ ਕੁੜੀ ਹੈਗਾ ਤੇ 15 ਕੁ ਦਿਨਾਂ ਦਾ, ਲੱਗਦਾ ਵੇਖਣ ਨੂੰ 20-25 ਦਿਨਾਂ ਦਾ ਹੀ।
ਹਾਂ, ਲੱਗਦਾ ਲੱਗਦਾ ਇਹ ਫਾਰਮ ਵਾਲੇ ਇਦਾਂ ਦੇ ਆ।
ਆਹੋ, ਤੀਜੇ ਨੰਬਰ ਵਾਲੀ ਵੈੜ ਜੋ ਇਹ ਵੀ ਪਰਸੋਂ ਸੂਈ ਜੋ ਰਾਤ, ਇਹਦੇ ਮਗਰ ਵੱਛੀ, ਪੂਰੀ ਜਾਤ ਪਾਤ ਬਰੀਡ ਵਾਲੀ ਵੱਛੀ, ਇੱਕ ਨੰਬਰ ਦੀ, ਚੋਣ ਗਾਡਰ, ਬੌਲੀ ਇਹਦੀ ਵੀ ਅਜੇ ਬਣਦੀ ਜੋ, ਦੁੱਧ ਇਹਦੇ ਥੱਲੇ ਬੋਲਾ ਹੋਊਗਾ ਕੋਈ 16 17।
ਤੀਜੇ ਨੰਬਰ ਵਾਲੀ ਸੂਈ ਸਵਾਈ, ਵੱਛਾ ਤੇ ਵੱਛੀ, ਵੱਛੀ ਬੜੀ ਪਿਆਰੀ। ਬਿਲਕੁਲ। ਹਾਂ, ਅੱਛਾ, ਠੀਕ ਹੈ। ਬਰੀਡ ਬੜੀ ਆ ਨਾ, ਫੇਸ ਕੁਆਲਿਟੀ ਦਿਖਾ ਕੋ ਮੁਖੜਾ ਮਖੜਾ ਕਰਮ ਵਾਲੀ ਦਾ। ਯਾਰ ਬਰੀਡ ਵਾਲੀਆਂ ਵੱਛੀਆਂ ਲਿਆਂਦੀਆਂ ਯਾਰ ਕੀ ਫਾਰਮ ਵਾਲੀਆਂ। ਲੋ ਜੀ, ਝਾਂਜਰਾਂ ਤੋਂ ਕਰਦੀ ਹੈ।
ਆਹ ਝਾਂਜਰਾਂ ਤੋਂ ਪੈਰ ਜੇ ਡਰਾਉਂਦਾ ਨੱਪ ਤੇ ਔਲ ਜੀ ਕਰਦੀ ਆ।
ਬਿਲਕੁਲ ਬਿਲਕੁਲ। ਲੈ ਆ ਕੋ, ਇਹ ਝਾਂਜਰ ਕਈ ਨਹੀਂ ਡੰਗਰ ਪਾਉਂਦੇ। ਲੋ ਜੀ ਸੱਜਣੋ, ਤੇ ਦੁੱਧ ਕਿੰਨਾ ਐਡੀਗਾ ਇਹਦੇ ਕੋਲ?
ਦੁੱਧ ਵੀਰ ਜੀ ਆਪਾਂ ਕੋਈ 17 18 ਕਿਲੋ ਹੋਊ, ਆਪਾਂ 15 ਕਿਲੋ ਬਾਅਦ ਬੋਲੇ ਦੀ ਗਰੰਟੀ ਦਵਾਂਗੇ। ਦੁੱਧ 20 ਕਿਲੋ, 20 ਤੋਂ ਵੱਛੀ ਬਾਹਰ ਦਊਗੀ, ਠੀਕ ਹੈ ਕਿ ਨਹੀਂ?
ਬੌਲਾ ਇੰਨਾ ਆਪਾਂ। ਓਕੇ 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 ਜੀ, ਓਕੇ। 20 ਤੋਂ ਦੁੱਧ ਬਾਹਰ ਕੱਢੂਗੀ, 14 15 ਮੰਨਿਓ।
ਆ 22 23 ਕਿਲੋ ਦੁੱਧ ਦਊਗੀ, ਸੂਆ ਦੂਜਾ ਜੋ।
ਤੇ ਰੇਟ?
ਰੇਟ ਇਹਦਾ ਵੀ 90 ਮੁੱਲ ਕਰਦੇ ਆ ਆਪਾਂ, 85 ਜੋ ਹਾਂ ਨਾ ਹੀ ਹੋਊ।
ਕਿੰਨੇ ਕਾ?
ਕੋਈ ਹਜ਼ਾਰ ਛੋਟ ਹੋਊਗੀ।
ਦੋ ਨਹੀਂ?
ਨਹੀਂ, ਦੋ ਨਹੀਂ, ਹਜ਼ਾਰ ਹੀ ਹੋਊਗੀ ਇਹ ਵੀ 84 ਦੀ ਹੋਊ।
ਇਹ 84 84 ਠੀਕ ਆ, ਠੀਕ ਆ।
ਬਾਕੀ ਵੱਛੀ ਇਹ ਵੀ ਗਾਡਰ ਆ, ਚੋਣ ਇੱਕ ਨੰਬਰ ਹੋਊਗੀ, ਕੋਈ ਭੂਰ ਕੋਈ ਛੱਟੇ ਦੀ ਗਰੰਟਡ ਹੋਊਗੀ।
ਬਿਲਕੁਲ ਜੀ।
ਸਮਾਂ ਦਾ ਵੀ ਟਾਈਮ ਦੱਸਦੇ ਅਜੇ 3, 3:30 ਦਾ ਸਮਾਂ।
ਹਾਂ, ਇਹ ਜੀ ਕਿੰਨੇ ਕੁ ਬਣਨਾ, ਦਿਨੇ ਕਿੰਨੇ ਵਜੇ ਚਵਾਈ ਹੋਈ ਆ?
ਅਜੇ ਟਾਈਮ ਲੈ ਜਾਣਾ ਫਿਰ 5:30 ਵਜੇ ਦੀ ਚਵਾਈ ਆ।
5:30 ਜੀ।
ਹਾਂ,
ਤੇ ਫਿਰ ਹੁਣ 3 ਵਜੇ ਅਜੇ ਹਨਾ?
3 ਵਜੇ, ਅਜੇ 2-2.5 ਘੰਟੇ ਹੈਗੇ ਆ।
ਹੈਗੇ ਹੈਗੇ। ਚਲੋ ਜੀ।
ਤੇ ਆ ਜੋ ਵੀਰ ਜੀ ਸਾਹੀਵਾਲ ਚ ਆਉਂਦੀ ਆ, ਕ੍ਰੋਸ ਸ਼ਾਹੀ ਵਾਲ ਚ ਆਉਂਦੀ ਆ।
ਹਾਂ, ਕ੍ਰਾਸ ਜਰਸੀ ਤੇ ਸ਼ਾਹੀ ਆ। ਹਾਂ,
ਇਹ ਵੀ ਦੁੱਧ ਕੋਈ ਇਸ ਟਾਈਮ ਇਹਦੇ ਥੱਲੇ 12-14 ਕਿਲੋ ਬੋਲਾ ਹੋਊਗਾ।
ਤੋਰੀਏ ਜੀ ਕਰਮ ਵਾਲੇ।
ਤੇ ਦੁੱਧ ਇਹ ਵੀ ਕੱਢ ਦੂਗੀ ਕੋਈ ਕਰਮ ਵਾਲੀ ਗਾੜੀ, ਰੱਬ ਜਾਣਦਾ ਵੀ 18-20 ਕਿਲੋ ਦੁੱਧ ਇਹ ਵੀ ਦਊਗੀ, ਜਿੱਡਾ ਕੱਦ ਬੁੱਤ ਆ।
18 20 ਕਿਲੋ। ਹਾਂ, ਥਣ ਥੁਣ ਚੰਗਾ ਨਾ।
ਥਣ ਥੁਣ ਚਵਾਈ ਇੱਕ ਨੰਬਰ ਆ, ਕੋਈ ਵੰਗਾ ਨਹੀਂ ਪਾਉਣਾ, ਕੁਛ ਨਹੀਂ, ਏਦਾਂ ਹੀ ਚੋਣੀ ਆ।
ਅੱਛਾ। ਅੱਛਾ ਜੀ।
ਕੱਦ ਫੁੱਲ ਆ।
ਬਿਲਕੁਲ।
ਆ ਵੇ।
ਹਾਂ, ਲਾਇਓ। ਤੇ ਇਹਦਾ ਰੇਟ ਜੀ?
ਇਹਦਾ ਰੇਟ ਮੁੱਲ ਕਰਦੇ ਆਪਾਂ 70
ਅੱਛਾ ਜੀ।
ਤੇ ਦਵਾਂਗੇ ਆਪਾਂ 66,000 ਦੀ।
65 ਦੀ ਕਰ ਦਈਏ।
ਚਲੋ ਤੁਹਾਡੇ ਕਹਿਣ ਤੇ ਕਰਦੇ ਨੇ, ਇਹ ਚੋਂ ਛੋੜ ਛੱਪਾ ਹੀ ਹੋਣਾ ਜੋ, ਜ਼ਿਆਦਾ ਕੋਈ ਨਾ ਵੀਰ ਖਪਾਵੇ ਤੇ ਨਾ ਮੈਂ ਜਿਆਦਾ ਕਸਾਈ ਵਾਲਾ ਕੰਮ ਨਹੀਂ ਕਰਦਾ।
ਠੀਕ ਹੈ। ਠੀਕ ਆ।
ਆਹ ਵੱਛੀ ਜੋ ਚੀਨੀ ਆ, ਰੰਗ ਚੀਨਾ ਜੋ, ਦੂਜਾ ਸੂਆ ਜੋ।
ਇਹ ਆ ਗਈ ਦੂਜੇ ਚ ਜੀ। ਅੱਛਾ।
ਇਹ ਵੀ ਸੂਈ ਜੋ ਅੱਜ ਗਰਲੈਂਡੋ ਚ ਆਉਂਦੀ, ਇਹਨੂੰ ਸੂਈ ਨੂੰ ਹੋ ਗਏ ਜੋ ਅੱਜ ਪੰਜਵਾਂ ਦਿਨ, ਛੇਵਾਂ।
ਗਰਲੈਂਡੋ। ਅੱਛਾ ਜੀ। ਤੇ ਮਗਰ ਵੱਛੀ?
ਹਾਂ, ਜੇਰ ਜੂਰ ਪਈ ਆਪਣੇ ਘਰ ਦੀ ਸੂਈ ਆ।
ਮਗਰ ਵੱਛੀ ਤੇ ਵੱਛਾ ਜੀ?
ਮਗਰ ਇਹਦੇ ਵੱਛਾ।
ਵੱਛਾ ਆ ਗਿਆ।
ਹਾਂਜੀ।
ਗਰਲੈਂਡੋ ਦੇ। ਦੁੱਧ ਕਿੰਨਾ ਜੀ?
ਦੁੱਧ ਇਸ ਟਾਈਮ ਇਹਦੇ ਥੱਲੇ 13-14 ਕਿਲੋ ਬੋਲਾ ਹੋਊਗਾ।
ਠੀਕ ਆ। ਸੂਈ ਸੱਜਰ।
ਕੱਚਾ ਦੁੱਧ ਗਿਣ ਲੇ ਕੋਈ, ਬੋਲਾ ਗਿਣ ਲੇ।
ਹਾਂ, ਲੇਵਾ ਬੜਾ ਹਨਾ।
ਵੀ ਅਜੇ ਲੱਗੀ ਆ ਮੈਲਾ ਮਾਰਨ ਤੇ ਹੋ ਜੂ ਕਰਮ ਵਾਲੀ ਦੁੱਧ ਤੇ।
ਠੀਕ ਆ। 20 ਕਿਲੋ ਦਾ ਆਈਡੀਆ ਮੰਨ ਕੇ ਕੋਈ ਲੈ ਲੈ ਨਾ।
ਇਹ ਕੋਈ 16, 15, 16 ਦੇ ਮੰਨ ਲੇ, ਆਪਾਂ ਨਹੀਂ ਗਰੰਟੀਆਂ 20 25 ਦੇ, ਕੋਈ ਪਾਊਗਾ ਤੇ ਚੋਲੂਗਾ।
20। ਬਿਲਕੁਲ ਬਿਲਕੁਲ ਜੀ।
ਆਹੋ।
ਤੇ ਰੇਟ?
ਰੇਟ ਸ਼ਾਹ ਜੀ ਇਹਦਾ ਮੁੱਲ ਕਰਨ ਨੂੰ ਭਾਵੇਂ ਇਹਦਾ ਵੀ 70 75 ਕਰਾ ਲਾ, ਇਹ ਵੀ 65 ਦੀ ਦੇਣੀ ਆ।
ਅੱਛਾ। ਠੀਕ ਹੈ ਜੀ, 65 ਦੀ।
ਹਾਂ।
ਹਾਂ ਨਾ, ਇਹ ਕਾ ਲੈ ਆਈਏ ਵੱਡੀ ਫਾਰਮ ਵਾਲੀ ਹੈ।
ਹਾਂ।
ਇਹਦੇ ਕੋਲ ਕਿੰਨਾ ਕੁ ਬੌਲਾ ਵੱਡੀ ਵੈੜ ਕੋਲ?
ਇਹ ਵੱਡੀ ਵੈੜ ਫਾਰਮ ਵਾਲੀ ਥੋੜੀ ਜਿਹੀ ਇਹ ਰਾਤ ਦੀ ਸੂਈ ਆ, ਇਹਦੇ ਮਗਰ ਵਛਾ।
ਹਾਂ, ਲੈ ਆਈਏ ਤੋਰ ਲਈਏ ਨਾਲ।
ਤੇ ਬੌਲਾ ਇਹਦੇ ਥੱਲੇ ਸੰਧੂ ਸਾਹਿਬ ਝੂਠ ਮਾਰਨ ਵਾਲੀ ਗੱਲ ਆ,
ਅੱਛਾ, ਤੋਰ ਗਈ।
16-17 ਕਿਲੋ ਬੌਲਾ ਹੋਊ।
ਇਹ ਕਿੰਨਾ ਕੁ ਮਾਲਕਾਂ ਨੇ ਦੱਸਿਆ ਦੁੱਧ?
ਮਾਲਕ ਦੇ ਨੇ 35 ਕਿਲੋ ਦੁੱਧ ਚੋਇਆ ਤੇ ਮੈਂ ਚਲੋ ਜਿਆਦਾ ਗਰੰਟੀ ਨਹੀਂ ਦਿੰਦਾ, ਮੈਂ 20-25 ਕਿਲੋ ਦੀ ਗਿਣ ਦਿੰਦਾ।
ਅਗਰ 20 25 ਕਿਲੋ ਬੜੇ ਆਰਾਮ ਨਾਲ ਪਾਊਗਾ ਹਨਾ।
ਆਹੋ, ਇਹ ਕੁੜੀ ਆਪਾਂ ਪੈਰ ਰੱਖ ਕੇ
ਇਹ ਵੀ ਬਰੂਦ ਦੀ ਜਿਵੇਂ ਹੁੰਦੀ ਨਾ ਨਸਲ ਕੁਆਲਿਟੀ, ਉਹੋ ਜਿਹੀ ਆ, ਵੈੜ ਵਰਗਾ ਹੀ ਆ ਹਨਾ।
ਪੂਰੀ ਜਾਤ ਬਰੀਡ ਵਾਲੀ ਆ। ਹਾਂ,
ਲਓ ਜੀ, ਬਾਕੀ ਸੱਜਣੋ ਸਾਰੇ ਸੂਝਵਾਨ ਜੀ, ਆਈਡੀਆ ਤੁਸੀਂ ਵੀ ਲਾਇਆ ਕਰੋ, ਕਿਉਂਕਿ ਫਾਰਮ ਦੇ ਵਿੱਚੋਂ ਦੋ ਚਾਰ ਹੀ ਸਾਹਣ ਜਿਹੜੇ ਮਸ਼ਹੂਰ ਆ। ਲਓ।
ਬਾਕੀ ਜੇ ਸੰਧੂ ਸਾਹਿਬ ਦਾ ਚੱਡਾ ਵੇਖ।
ਬਿਲਕੁਲ ਜੀ।
ਮੇਰੇ ਹਿਸਾਬ ਨਾਲ 2-2.5 ਗਿੱਠਾਂ ਇਹਦਾ ਚੱਡਾ, ਇਹਦੀ ਚੜਾਈ ਆ ਥੱਲੇ ਹੀ।
ਬੜੀ ਬੜੀ।
ਆਹੋ,
ਵਾਹ, ਭਾਵੇਂ ਪੈਰ ਰੱਖ ਕੇ ਉੱਤੇ ਕਈ ਜਿਵੇਂ ਬਾਹਰ ਨੂੰ ਆਇਆ ਗੇਟ ਠੇਕਣਾ ਪੂਰਾ।
ਪੈਰ ਰੱਖ ਕੇ ਬਹਿ ਜਾ ਉੱਤੇ। ਤੇ ਚਵਾਈ ਮੈਨੂੰ ਆਂਦੀ ਲੱਗੀ ਆ ਬਿਲਕੁਲ, ਕੋਈ ਠੰਡੀ ਧੀਰੀ ਕੋਈ ਉਹ ਨਹੀਂ।
ਹੂੰ। ਅੱਛਾ, ਤੇ ਰੇਟ ਕਿੰਨਾ ਰਹਿ ਗਿਆ ਜੀ?
ਰੇਟ ਇਹਦਾ ਵੀ 85 ਕਰਦੇ ਆ।
85,000। ਹਾਂ ਨਾ,
ਹਾਂ ਨਾ, 80 ਦੀ ਦੇ ਦਾਂਗੇ, ਹੋਰ ਛੱਡ ਦਾਂਗੇ ਦੋ, 70 ਦੀ ਦੇ ਦਾਂਗੇ।
ਹੋਰ ਛੱਡ ਦਈਏ ਦੋ ਵਿੱਚੋਂ 78 ਦੀ।
ਅਗਲੇ ਘਰ ਵਾਲੇ ਦੇ ਸੰਧੂ ਸਾਹਿਬ ਆਂਦੇ 35 ਕਿਲੋ ਦੁੱਧ ਚੋਇਆ, ਆਪਾਂ ਨਹੀਂ ਕੋਈ ਗਰੰਟੀ ਦਿੰਦੇ, ਅਗਲਾ ਆਪਦੀ ਸਮਝ ਵੇਖ ਕੇ ਲਵੇ।
ਹੂੰ, ਠੀਕ ਹੈ।
ਮੈਂ 20 22 ਦੀ ਆਖੋਗੇ ਤੇ ਦੇ ਦੂੰਗਾ।
ਲਓ।